ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਗੁਰਮਤਿ ਦੇ ਅਨੁਸਾਰ ਸਾਰੀ ਸ੍ਰਿਸ਼ਟੀ ਜੋ ਹੈ ਵਾਹਿਗੁਰੂ ਦਾ ਖੇਲ ਹੈ। ਜਿਹੋ ਜਿਹਾ ਕਿਸੇ ਨੂੰ ਪਾਠ ਮਿਲਿਆ ਹੈ, ਉਹੋ ਜਿਹਾ ਉਹ ਖੇਲ ਕਰਦਾ ਹੈ। ਸ੍ਰਿਸ਼ਟੀ ਰਚਨਾ ਵਾਹਿਗੁਰੂ ਤੋਂ ਕਿਵੇਂ ਬਣ ਗਈ, ਜਦੋਂ ਕਿ ਵਾਹਿਗੁਰੂ ਦੇ ਵਿੱਚ ਨਾ ਕੋਈ ਦੁੱਖ ਹੈ, ਨਾ ਘਾਟਾ, ਨਾ ਹੀ ਫਿਕਰ, ਨਾ ਸੋਚ ਹੈ, ਨਾ ਆਸਾ ਹੈ, ਨਾ ਅੰਦੇਸ਼ਾ ਹੈ, ਫਿਰ ਇਹ ਚੀਜ਼ਾਂ ਕਿੱਥੋਂ ਆ ਗਈਆਂ? ਜਦੋਂ ਪਰਮੇਸ਼ਵਰ ਨੇ ਇੱਕ ਤੋਂ ਅਨੇਕ ਰੂਪ ਧਾਰੇ, ਆਪ ਹੀ ਆਪਣੇ ਆਪ ਨੂੰ ਸਾਜਿਆ, ਨਿਰੰਕਾਰ ਆਕਾਰ ਹੋਏ, ਏਕੰਕਾਰ ਅਪਾਰ ਸਦਾਇਆ। ਜਦੋਂ ਨਿਰੰਕਾਰ ਨੇ ਆਕਾਰ ਧਾਰਿਆ, ਵਾਹਿਗੁਰੂ ਜੀ ਨੇ ਏਕੰਕਾਰ ਦਾ ਨਾਮ ਰੱਖਿਆ। ਏਕੰਕਾਰੋ ਸ਼ਬਦ ਧੁਨ ਓੰਕਾਰ ਆਕਾਰ ਬਣਾਇਆ। ਉਸ ਤੋਂ ਜੋ ਸ਼ਬਦ ਧੁਨ ਹੋਈ, ਉਸ ਦੇ ਨਾਲ ਬੇਅੰਤ ਆਕਾਰ ਬਣ ਗਏ ਅਤੇ ਇਹਨਾਂ ਆਕਾਰਾਂ ਵਿੱਚ ਇੱਕ ਚੀਜ਼ ਪਾ ਦਿੱਤੀ ਜਿਸ ਨੂੰ ਹਉਮੈ ਕਹਿੰਦੇ ਹਨ। ਪਰਮੇਸ਼ਵਰ ਨੇ ਪ੍ਰਕਿਰਤੀ ਪੈਦਾ ਕੀਤੀ। ਪ੍ਰਕਿਰਤੀ ਉੱਤੇ ਜਦੋਂ ਇਸ ਦਾ ਪ੍ਰਕਾਸ਼ ਪਿਆ, ਇਸ ਦੇ ਵਿੱਚ ਅਵੇਅਰਨੈਸ ਆ ਗਈ, ਇਹਦੇ ਵਿੱਚ ਇੱਕ ਸੁਰਤ ਹੋ ਗਈ। ਮੈਂ ਦੀ ਮੈਂ ਸਰੀਰ ਹਾਂ, ਮੇਰਾ ਨਾਉ ਫਲਾਣਾ ਹੈ, ਮੈਂ ਸੁਖੀ ਹਾਂ, ਮੈਂ ਦੁਖੀ ਹਾਂ, ਮੈਂ ਅਮੀਰ ਹਾਂ, ਮੈਂ ਗਰੀਬ ਹਾਂ, ਮੈਂ ਗੋਰਾ ਹਾਂ, ਮੈਂ ਪਤਲਾ ਹਾਂ। ਅਤੇ ਇਸ ਮੈਂ ਦੇ ਆਉਣ ਦੇ ਕਾਰਨ ਹੀ ਜੀਵ ਪਰਮੇਸ਼ਰ ਤੋਂ ਅਲੱਗ ਹੋ ਗਿਆ ਅਤੇ ਇਹ ਜੀਵ ਫਿਰ ਅਗਿਆਨ ਵਿੱਚ ਆ ਗਿਆ। ਅਗਿਆਨੀ ਜੀਵ ਫਿਰ ਭਟਕਦੇ ਫਿਰਦੇ ਹਨ, ਜੰਮੀ ਜਾਂਦੇ ਹਨ, ਮਰੀ ਜਾਂਦੇ ਹਨ ਅਤੇ ਇਸ ਅਗਿਆਨਤਾ ਦੇ ਕਾਰਨ ਹੀ ਜੀਵ ਕਦੀ ਇਸ ਜੋਨੀ ਅੰਦਰ ਜਾਂਦਾ ਹੈ, ਕਦੀ ਉਸ ਜੋਨੀ ਅੰਦਰ ਪੈਂਦਾ ਹੈ। ਸੰਸਾਰ ਵਿੱਚ ਕੁਝ ਐਸੀਆਂ ਮਿਸਾਲਾਂ ਵੀ ਕਿਤੇ-ਕਿਤੇ ਦੇਖਣ ਔਰ ਸੁਣਨ ਨੂੰ ਮਿਲ ਜਾਂਦੀਆਂ ਹਨ ਜੋ ਸਿੱਧ ਕਰਦੀਆਂ ਹਨ ਕਿ ਮਨੁੱਖ ਜਨਮ ਮਰਨ ਦੇ ਗੇੜ ਵਿੱਚ ਉਦੋਂ ਤੱਕ ਭਟਕਦਾ ਰਹਿੰਦਾ ਹੈ ਜਦੋਂ ਤੱਕ ਆਪਣੇ ਅਸਲ ਆਪੇ ਨੂੰ ਨਹੀਂ ਪਹਿਚਾਨਦਾ। ਸਾਡੀ ਅੱਜ ਦੀ ਇੱਕ ਐਸੇ ਹੀ ਬੱਚੇ ਦੀ ਸਾਖੀ ਜਿਸ ਦਾ ਪੁਨਰ ਜਨਮ ਹੋਇਆ ਅਤੇ ਉਸਨੇ ਪਿਛਲੇ ਜਨਮ ਦੇ ਮਾਪਿਆਂ ਨੂੰ ਪਛਾਣ ਲਿਆ ਅਤੇ ਕਿਹਾ ਕਿ ਹੁਣ ਇਹਨਾਂ ਦੇ ਨਾਲ ਹੀ ਰਹਾਂਗਾ। ਹੁਣ ਵਾਲੇ ਮਾਪੇ ਤਾਂ ਡੂੰਘੀਆਂ ਸੋਚਾਂ ਵਿੱਚ ਪੈ ਗਏ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਲਿਖਦੇ ਹਨ ਕਿ ਮੇਰੇ ਹੀ ਪਿੰਡ ਦਾ ਇੱਕ ਬੱਚਾ ਜਿਸ ਨੂੰ ਰੋਨੀ ਨਾਂ ਦੇ ਦੂਸਰੇ ਪਿੰਡ ਵਿੱਚ ਸਕੂਲ ਵਿੱਚ ਪੜ੍ਹਨ ਵਾਸਤੇ ਪਾਇਆ ਗਿਆ, ਉੱਥੇ ਖੇਲਾਂ ਹੋ ਰਹੀਆਂ ਸਨ ਅਤੇ ਉਹ ਬੱਚਾ ਮਾਸਟਰ ਨੂੰ ਆ ਕੇ ਕਹਿਣ ਲੱਗਾ ਕਿ ਜੇਕਰ ਆਗਿਆ ਹੋਵੇ ਤਾਂ ਮੈਂ ਆਪਣੇ ਇਲਾਕੇ ਵਿੱਚ ਆ ਗਿਆ ਹਾਂ, ਆਪਣੇ ਮਾਂ-ਬਾਪ ਨੂੰ ਮਿਲ ਆਵਾਂ। ਮਾਸਟਰ ਕਹਿਣ ਲੱਗਾ, ਤੇਰਾ ਇਲਾਕਾ ਇੱਥੇ ਕਿੱਥੇ ਹੈ? ਤੇਰਾ ਤਾਂ ਇਲਾਕਾ ਦੂਰ ਹੈ, ਇਹ ਤੇਰਾ ਇਲਾਕਾ ਨਹੀਂ। ਬੱਚਾ ਕਹਿਣ ਲੱਗਾ, ਮੇਰਾ ਇਲਾਕਾ ਇਹੀ ਹੈ।
ਜਿਹੜਾ ਤੁਸੀਂ ਆਖ ਰਹੇ ਹੋ ਉਹ ਮੇਰਾ ਇਲਾਕਾ ਨਹੀਂ। ਬੱਚੇ ਨੇ ਕਿਹਾ, ਇੱਥੇ ਮੇਰੇ ਮਾਂ-ਬਾਪ ਹਨ। ਸਾਰੇ ਮਾਸਟਰਾਂ ਨੂੰ ਇਹ ਸੁਣ ਕੇ ਦਿਲਚਸਪੀ ਪੈਦਾ ਹੋਈ ਅਤੇ ਉਹਨਾਂ ਨੇ ਵਿਚਾਰ ਕੀਤਾ ਕਿ ਇਸ ਬੱਚੇ ਨੂੰ ਨਾਲ ਲੈ ਕੇ ਪਿੰਡ ਵਿੱਚ ਪਤਾ ਹੀ ਕਰ ਆਂਦੇ ਹਾਂ ਕਿ ਜੋ ਇਹ ਬੱਚਾ ਕਹਿ ਰਿਹਾ ਹੈ ਉਹ ਸੱਚ ਹੈ ਜਾਂ ਨਹੀਂ। ਉਹਨਾਂ ਨੇ ਬੱਚੇ ਨੂੰ ਅੱਗੇ ਲਾ ਲਿਆ ਅਤੇ ਪਿੰਡ ਵੱਲ ਨਿਕਲ ਗਏ ਅਤੇ ਬੱਚੇ ਨੂੰ ਕਿਹਾ ਕਿ ਤੈਨੂੰ ਘਰ ਪਤਾ ਹੈ ਆਪਣਾ? ਹੁਣ ਉਹ ਬੱਚਾ ਅੱਗੇ ਅੱਗੇ ਨਿਕਲਦਾ ਹੈ, ਇੱਕ ਗਲੀ ਅੰਦਰ ਵੜਦਾ ਹੈ ਅਤੇ ਆਵਾਜ਼ ਦਿੰਦਾ ਹੈ, ਮਾਸੀ ਕੀ ਹਾਲ ਹੈ? ਅਤੇ ਮਾਸਟਰਾਂ ਨੂੰ ਕਹਿਣ ਲੱਗਾ, ਇਹ ਮੇਰੀ ਮਾਸੀ ਦਾ ਘਰ ਹੈ। ਘਰ ਵਾਲੇ ਵੀ ਹੈਰਾਨ ਹੋਏ ਕਿ ਇਹ ਜੋ ਮੁੰਡਾ ਹੈ ਇਸ ਨੂੰ ਕਦੀ ਇੱਥੇ ਵੇਖਿਆ ਤਾਂ ਨਹੀਂ ਅਤੇ ਮਾਸੀ ਆਖੀ ਜਾਂਦਾ ਹੈ। ਕੁਝ ਚਿਰ ਨੂੰ ਇਹ ਬੱਚਾ ਆਪਣੇ ਘਰ ਚਲਾ ਗਿਆ, ਆਪਣੀ ਮਾਂ ਨੂੰ ਜਾ ਕੇ ਮਿਲਿਆ। ਉਹ ਵੀ ਹੈਰਾਨ ਹੋ ਗਈ ਕਿ ਇਹ ਬੱਚਾ ਕੌਣ ਹੈ। ਕਹਿਣ ਲੱਗਾ, ਮੈਨੂੰ ਮਾਤਾ ਪਛਾਣਿਆ ਨਹੀਂ, ਮੈਂ ਫਲਾਣਾ ਸਿੰਘ ਹਾਂ। ਜਦੋਂ ਉਸ ਬੱਚੇ ਨੇ ਉਸ ਲੜਕੇ ਦਾ ਨਾਮ ਲਿਆ ਤਾਂ ਉਹ ਮਾਤਾ ਚੁਕੰਨੀ ਹੋ ਗਈ। ਕਹਿਣ ਲੱਗੀ, ਹੇ ਕਾਕਾ, ਉਹਨੂੰ ਤਾਂ ਮਰਿਆਂ ਬੜੀ ਦੇਰ ਹੋ ਗਈ। ਬੱਚਾ ਕਹਿਣ ਲੱਗਾ, ਮੈਂ ਹੀ ਹਾਂ ਉਹ। ਬੱਚਾ ਕਹਿਣ ਲੱਗਾ, ਮਾਂ ਮੇਰੀਆਂ ਕਿਤਾਬਾਂ ਤਾਂ ਨਹੀਂ ਸੁੱਟ ਦਿੱਤੀਆਂ? ਮਾਂ ਨੇ ਕਿਹਾ, ਨਾ ਬੇਟਾ, ਉਹ ਤਾਂ ਉੱਥੇ ਹੀ ਪਈਆਂ ਹਨ। ਪਰ ਉਸ ਨੂੰ ਹਲੇ ਵੀ ਇਸ ਬੱਚੇ ਉੱਤੇ ਯਕੀਨ ਨਾ ਆਇਆ। ਉਸ ਤੋਂ ਬਾਅਦ ਉਹ ਬਾਹਰ ਆਪਣੇ ਖੇਤ ਵੱਲ ਚੱਲ ਪਿਆ ਅਤੇ ਜਾ ਕੇ ਕਹਿਣ ਲੱਗਾ ਕਿ ਇੱਥੇ ਇੱਕ ਟਿੱਬਾ ਹੁੰਦਾ ਸੀ, ਉਹ ਕਿੱਥੇ ਚਲਿਆ ਗਿਆ? ਇੱਥੇ ਤੇ ਬਹੁਤ ਸਾਰੀ ਹੁਣ ਜ਼ਮੀਨ ਬਣ ਗਈ ਹੈ, ਰਾਹ ਵੀ ਬਦਲ ਗਏ ਹਨ ਸਾਰੇ। ਇਸ ਤਰ੍ਹਾਂ ਦੀਆਂ ਉਹ ਬੱਚਾ ਗੱਲਾਂ ਕਰਦਾ ਰਿਹਾ। ਉਸ ਦਾ ਪਿਤਾ ਵੀ ਆ ਗਿਆ ਅਤੇ ਬੱਚੇ ਨੇ ਆਪਣੇ ਪਿਤਾ ਨੂੰ ਵੀ ਪਹਿਚਾਨ ਲਿਆ। ਇਸ ਤਰ੍ਹਾਂ ਬੱਚੇ ਨੇ ਦੱਸਿਆ ਕਿ ਇਹ ਮੇਰੀਆਂ ਕਿਤਾਬਾਂ ਸਨ, ਇਹ ਮੇਰੇ ਕੱਪੜੇ ਹਨ ਅਤੇ ਮੈਂ ਖੰਨੇ ਜਾਂਦਾ ਸੀ, ਇੱਥੋਂ ਲੰਘ ਜਾਂਦੇ ਸੀ ਅਸੀਂ। ਫਿਰ ਉਸ ਬੱਚੇ ਨੇ ਆਪਣੇ ਮਾਤਾ-ਪਿਤਾ ਅਤੇ ਮਾਸਟਰਾਂ ਨੂੰ ਦੱਸਿਆ ਕਿ ਮੈਂ ਅਤੇ ਮੇਰੇ ਭਣੋਈਆ ਅਸੀਂ ਦੋਨੋਂ ਹੀ ਬਹੁਤ ਸ਼ਰਾਬ ਪੀਤੀ ਹੋਈ ਸੀ, ਈਸਰੂ ਕੋਲ ਜਾ ਕੇ ਖੱਡੇ ਵਿੱਚ ਗਿਰ ਗਏ ਅਤੇ ਉੱਥੇ ਹੀ ਦੋਨੋਂ ਦੇ ਦੋਨੋਂ ਮਰ ਗਏ। ਮੇਰਾ ਜਨਮ ਉਸ ਪਿੰਡ ਵਿੱਚ ਹੋ ਗਿਆ, ਪਰ ਮੇਰਾ ਉਹ ਪਿੰਡ ਨਹੀਂ, ਮੇਰਾ ਤਾਂ ਇਹ ਪਿੰਡ ਹੈ ਅਤੇ ਇਹ ਮੇਰੇ ਮਾਤਾ-ਪਿਤਾ ਹਨ। ਮੈਂ ਹੁਣ ਹੋਰ ਕਿਤੇ ਨਹੀਂ ਜਾਣਾ। ਕਾਫੀ ਲੰਬੀ ਚੌੜੀ ਗੱਲ ਹੋ ਗਈ। ਹੁਣ ਮਾਸਟਰ ਉਸ ਬੱਚੇ ਨੂੰ ਲੈ ਕੇ ਚੱਲਣ ਲੱਗੇ ਤਾਂ ਉਹ ਮਾਤਾ-ਪਿਤਾ ਕਹਿਣ ਲੱਗੇ ਕਿ ਇਹ ਸਾਡਾ ਹੀ ਬੱਚਾ ਹੈ, ਸਾਡੇ ਕੋਲ ਰਹਿਣ ਦਿਓ। ਅਤੇ ਜਦੋਂ ਉਸ ਬੱਚੇ ਦੇ ਦੂਸਰੇ ਮਾਤਾ-ਪਿਤਾ ਨੂੰ ਬੁਲਾਇਆ ਗਿਆ, ਉਹ ਆ ਕੇ ਕਹਿਣ ਕਿ ਇਹ ਤਾਂ ਸਾਡਾ ਬੱਚਾ ਹੈ। ਅਖੀਰ ਇਹੀ ਫੈਸਲਾ ਹੋਇਆ ਕਿ ਛੁੱਟੀਆਂ ਬੱਚਾ ਇੱਥੇ ਕੱਟੇਗਾ ਅਤੇ ਪੜ੍ਹੇਗਾ ਉੱਥੇ ਜਿੱਥੇ ਇਹਦੇ ਅਸਲੀ ਮਾਤਾ-ਪਿਤਾ ਹਨ। ਇਸ ਤਰ੍ਹਾਂ ਦੀਆਂ ਬੇਅੰਤ ਹੀ ਮਿਸਾਲਾਂ ਹਨ ਸੰਸਾਰ ਦੇ ਅੰਦਰ, ਜਿਨ੍ਹਾਂ ਤੋਂ ਇਹ ਪਤਾ ਲੱਗ ਜਾਂਦਾ ਹੈ ਕਿ ਜੀਵ ਜਿਹੜਾ ਹੈ ਇਹ ਭਟਕਦਾ ਫਿਰਦਾ ਹੈ। ਪੰਖੀ ਬਿਰਖ ਸੁਹਾਵੜੈ ਉਡਹਿ ਚੌਦਿਸ ਜਾਹੇ, ਜੇਤਾ ਉਡਹਿ ਦੁਖ ਕਨੇ ਨਿਤ ਦਾਜਹਿ ਤੈ ਬਿਲ ਲਾਹੈ। ਜਿੰਨਾ ਜੀਵ ਉਡਾਰੀ ਮਾਰਦਾ ਹੈ ਓਨਾ ਹੀ ਦੁਖੀ ਹੁੰਦਾ ਹੈ। ਇਸ ਦਾ ਦੁੱਖ ਤਾਂ ਕਦੇ ਖਤਮ ਹੁੰਦਾ ਹੀ ਨਹੀਂ ਜਦ ਤੱਕ ਇਸ ਨੂੰ ਉਸ ਗਿਆਨ ਦੀ ਪ੍ਰਾਪਤੀ ਨਾ ਹੋ ਜਾਵੇ। ਗਿਆਨ ਤੋਂ ਬਗੈਰ ਇਸ ਦਾ ਖਹਿੜਾ ਨਹੀਂ ਛੁੱਟਣਾ, ਇਹ ਜੰਮਦਾ ਅਤੇ ਮਰਦਾ ਹੀ ਰਹੇਗਾ। ਇਹ ਜੋ ਸਾਰਾ ਕੌਤਕ ਸੰਸਾਰ ਵਿੱਚ ਹੋ ਰਿਹਾ ਹੈ, ਇਹ ਹਉਮੈ ਤੱਤ ਨੇ ਕੀਤਾ ਹੋਇਆ ਹੈ। ਹਉਮੈ ਤੱਤ ਨੇ ਪਰਮੇਸ਼ਰ ਨੂੰ ਜੀਵ ਬਣਾਇਆ ਹੋਇਆ ਹੈ। ਹਉਮੈ ਨੇ ਹੀ ਇੱਕ ਦੂਸਰੇ ਦੇ ਖਿਲਾਫ ਨਫ਼ਰਤ ਪੈਦਾ ਕੀਤੀ ਹੋਈ ਹੈ, ਮਿੱਤਰਤਾ ਪੈਦਾ ਕੀਤੀ ਹੋਈ ਹੈ। ਖੇਲ ਸਾਰੀ ਹਉਮੈ ਦੀ ਹੋ ਰਹੀ ਹੈ।
ਜਦੋਂ ਇਸ ਭਟਕਦੇ ਫਿਰਦੇ ਜੀਵ ਨੂੰ ਨਾਮ ਯਾਦ ਆ ਜਾਏਗਾ, ਉਦੋਂ ਹੀ ਇਸ ਦੇ ਦੁੱਖਾਂ ਦਾ ਖਾਤਮਾ ਹੋ ਜਾਵੇਗਾ, ਕਿਉਂਕਿ ਹਉਮੈ ਅਤੇ ਨਾਮ ਦਾ ਵਿਰੋਧ ਹੈ, ਦੋਵੇਂ ਇੱਕ ਥਾਂ ਤੇ ਨਹੀਂ ਰਿਹਾ ਕਰਦੇ। ਐਸਾ ਫਰਮਾਨ ਹੈ ਗੁਰਬਾਣੀ ਅੰਦਰ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇੱਕ ਠਾਏ। ਇਹੋ ਜਿਹੀ ਚੀਜ਼ ਹੈ ਕਿ ਹਉਮੈ ਅਤੇ ਨਾਮ ਦੋਵੇਂ ਇਕੱਠੇ ਰਹਿ ਹੀ ਨਹੀਂ ਸਕਦੇ। ਇਸ ਲਈ ਇਸ ਜੀਵ ਦਾ ਵਿਰਲਾਪ ਉਦੋਂ ਤੱਕ ਨਹੀਂ ਮੁੱਕਦਾ ਜਦ ਤੱਕ ਇਸ ਦੇ ਅੰਦਰ ਨਾਮ ਨਹੀਂ ਆ ਜਾਂਦਾ, ਅਤੇ ਜਦੋਂ ਇਸ ਦੇ ਅੰਦਰ ਨਾਮ ਆ ਜਾਂਦਾ ਹੈ ਫਿਰ ਇਹ ਪਰਮ ਸੁਖੀ ਹੋ ਜਾਂਦਾ ਹੈ, ਕਿਉਂਕਿ ਹਉਮੈ ਦਾ ਨਾਸ਼ ਹੋ ਜਾਂਦਾ ਹੈ। ਜਦ ਤੱਕ ਹਉਮੈ ਦਾ ਇਸ ਜੀਵ ਅੰਦਰ ਜ਼ੋਰ ਹੁੰਦਾ ਹੈ, ਉਸ ਵੇਲੇ ਇਹੀ ਵਾਹਿਗੁਰੂ, ਜਿਸ ਨੂੰ ਸਾਰੇ ਪਰਿਪੂਰਨ ਘਟ ਘਟ ਵਿੱਚ ਵਿਆਪਕ ਸਾਰੇ ਰੂਪ ਉਸਦੇ ਹੋਣ ਦੇ ਬਾਵਜੂਦ ਇਹਨਾਂ ਨੂੰ ਵੱਖਰੇ ਵੱਖਰੇ ਜਾਣਨਾ ਸ਼ੁਰੂ ਕਰ ਦਿੰਦਾ ਹੈ ਅਤੇ ਮੈਂ ਅਤੇ ਤੂੰ ਇਹਦੇ ਵਿੱਚ ਪੈਦਾ ਹੋ ਜਾਂਦੇ ਹਨ। ਪਰ ਅੰਦਰ ਨਾਮ ਦੇ ਵਸਣ ਨਾਲ ਹੀ ਹਉਮੈ ਦਾ ਨਾਸ਼ ਹੁੰਦਾ ਹੈ, ਕਿਉਂਕਿ ਜੀਵ ਦੇ ਵਿੱਚ ਜਾਂ ਹਉਮੈ ਰਹੇਗੀ ਜਾਂ ਫਿਰ ਨਾਮ ਰਹੇਗਾ, ਅਤੇ ਇਹ ਹਉਮੈ ਓਨੀ ਦੇਰ ਤੱਕ ਨਹੀਂ ਜਾਂਦੀ ਜਦ ਤੱਕ ਇਸ ਨੂੰ ਵਿਸ਼ਵਾਸ ਨਹੀਂ ਆਂਦਾ, ਇਹ ਉਸ ਖੁਦਾ ਦੇ ਹੁਕਮ ਵਿੱਚ ਨਹੀਂ ਆਉਂਦਾ। ਅਤੇ ਜਿਸ ਨੂੰ ਹੁਕਮ ਅਤੇ ਰਜ਼ਾ ਦੀ ਸਮਝ ਆ ਜਾਂਦੀ ਹੈ, ਉਹ ਹੀ ਇਸ ਸੰਸਾਰ ਤੋਂ ਛੁੱਟ ਜਾਂਦਾ ਹੈ ਅਤੇ ਉਸ ਨੂੰ ਬੁੱਧੀ ਪ੍ਰਾਪਤ ਹੋ ਜਾਂਦੀ ਹੈ, ਜਿਸ ਦੇ ਨਾਲ ਫਿਰ ਇਹ ਦੁਬਾਰਾ ਜਨਮ ਮਰਨ ਦੇ ਗੇੜ ਵਿੱਚ ਨਹੀਂ ਆਉਂਦਾ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਠਾਏ। ਹਉਮੈ ਵਿੱਚ ਸੇਵਾ ਨਾ ਹੋਵਈ, ਤਾਂ ਮਨ ਬਿਰਥਾ ਜਾਏ। ਹਲ ਚੇਤ ਮਨ ਮੇਰੇ, ਤੂੰ ਗੁਰ ਕਾ ਸ਼ਬਦ ਕਮਾਏ। ਹੁਕਮ ਮੰਨਹਿ ਤਾਂ ਹਰ ਮਿਲੈ, ਤਾਂ ਵਿੱਚੋਂ ਹਉਮੈ ਜਾਏ। ਹਉਮੈ ਸਭ ਸਰੀਰ ਹੈ, ਹਉਮੈ ਉਪਤ ਹੋਏ। ਹਉਮੈ ਵੱਡਾ ਗੁਬਾਰ ਹੈ, ਹਉਮੈ ਵਿੱਚ ਬੁੱਝ ਨਾ ਸਕੈ ਕੋਏ। ਹਉਮੈ ਵਿੱਚ ਭਗਤ ਨਾ ਹੋਵਈ, ਹੁਕਮ ਨਾ ਬੁੱਝਿਆ ਜਾਏ। ਹਉਮੈ ਵਿੱਚ ਜਿਉ ਬੰਦ ਹੈ, ਨਾਮ ਨਾ ਵਸੈ ਮਨ ਆਏ। ਨਾਨਕ ਸਤਿਗੁਰ ਮਿਲਿਆ ਹਉਮੈ ਗਈ, ਤਾਂ ਸੱਚ ਵਸਿਆ ਮਨ ਆਏ। ਸੱਚ ਕਮਾਵੈ ਸੱਚ ਰਹੈ, ਸੱਚੇ ਸੇਵ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।